ਤਾਂ ਸਾਨੂੰ ਮਾਂ ਪਿਓ ਦੇ ਮੋਹ ਤੋਂ ਤੋੜਤਾ,
ਮੋਹ ਨਹੀਂ ਰਿਹਾ।
ਸਾਡਾ ਭਾਈਚਾਰਕ ਸਾਂਝ ਵੀ ਤੋੜੀ ਹੈ। ਅਸੀਂ ਨਾ ਆਪ ਹੁਦਰੇ ਹੋ ਗਏ।
ਹਾਂਜੀ,
ਅੱਜ ਵੀ ਪਿਓ ਪੁੱਤ ਬੈਠੇ ਹੋਣ ਤੇ ਘਰੇ ਬੈਠੇ ਗੱਲ ਨਹੀਂ ਕਰਦੇ। ਇੱਕ ਬੈਡਰੂਮ 'ਚ ਬੈਠੇ ਮਾਂ ਪਿਓ ਧੀ ਚਾਰ ਬੰਦੇ ਨਾ ਅਲੱਗ ਅਲੱਗ ਖੂੰਜੇ ਖੜੇ ਆ, ਬੈਠੇ ਆ, ਮੋਬਾਈਲ ਵੇਖੀ ਜਾਂਦੇ, ਕਿਸੇ ਨਾਲ ਗੱਲ ਨਹੀਂ ਕਰਦੇ। ਤੇ ਜਿਹੜਾ ਮੋਬਾਈਲ ਹੈ ਇੱਕ ਐਡਾ ਖੂਹ ਹੈ, ਇਹ ਤਾਂ ਕਹਿੰਦੇ ਦੁਨੀਆ ਕਰ ਲਈ ਮੁੱਠੀ ਮੇ, ਆਪਾਂ ਇਹਦੀ ਮੁੱਠੀ 'ਚ ਆ ਗਏ।
ਸਹੀ ਗੱਲ ਹੈ, ਸਹੀ।
ਜਦੋਂ ਉਹਨੂੰ ਪਤਾ ਲੱਗ ਗਿਆ ਆਪਣੀ ਉਂਗਲ ਹੈ, ਜਦੋਂ ਤੁਸੀਂ ਇਹਦੇ ਪਰਦੇ ਤੇ ਮਾਰੀ ਨਾ ਇੱਕ ਵਾਰੀ ਉਂਗਲ, ਕੰਪਨੀ ਨੂੰ ਪਤਾ ਲੱਗ ਜਾਂਦਾ ਵੀ ਸਾਡਾ ਸ਼ਿਕਾਰ ਆ ਗਿਆ। ਉਸੇ ਵਕਤ ਹੀ ਤੁਹਾਨੂੰ ਨਾ ਰੋਮਾਂਸ ਦੇ ਨਾਲ, ਨੰਗੀਆਂ ਫੋਟੋਆਂ ਦੇ ਨਾਲ ਇੱਕਦਮ ਪੱਪਾ ਪੈ ਦੇਣਗੇ।
ਬਿਲਕੁਲ ਸਹੀ ਗੱਲ।
ਤੁਸੀਂ ਜਿਹੜੀ ਗੱਲ ਵੇਖਣੀ ਉਹ ਸੈਕੰਡਰੀ ਰਹਿ ਜਾਂਦੀ ਹੈ, ਉੱਥੇ ਹੀ ਉਲਝ ਜਾਂਦੇ ਹੋ, ਯਾਰ ਮੇਮਾ ਹੀ ਨਹੀਂ ਆਉਣਾ ਹਟਦੀਆਂ।
ਹੈ ਸਟੇਟ ਆਫ ਕਨਫਿਊਜ਼ਨ ਹੈ ਬਹੁਤ ਬੜੀ।
ਹਾਂਜੀ, ਤੇ ਨਾਲੇ ਘਰ ਜਾਂਦੀ ਝਾਕੀ ਜਾਂਦੇ ਕਿਤੇ ਬਾਪੂ ਤਾਂ ਨਹੀਂ ਵੇਂਦਾ, ਕਿਉਂ ਬਾਪੂ ਨੇ ਗਾਲ ਵੀ ਦੇਣੀ ਤੇ ਛੱਤਰ ਵੀ ਫੇਰਨਾ ਹੁੰਦਾ। ਇਹਨੇ ਆਪਾਂ ਨੂੰ ਮਾਰਤਾ, ਪੜ੍ਹਾਈ ਵੀ ਛਡਾਤੀ।
ਨਹੀਂ, ਜਦੋਂ ਤੁਸੀਂ ਪੜ੍ਹਦੇ ਹੁੰਦੇ ਸੀਗੇ ਉਦੋਂ ਤਾਂ ਅੰਗਰੇਜ਼ੀ ਲਾਜ਼ਮੀ ਵਿਸ਼ਾ ਨਹੀਂ ਤਾਂ ਹੁੰਦਾ, ਫਿਰ ਤੁਸੀਂ ਕਿੱਦਾਂ ਉਹਨੂੰ ਟੇਕ ਓਵਰ ਕਰਿਆ ਉਸ ਟਾਈਮ?
ਹਾਂ, ਨਹੀਂ ਸੀ ਨਹੀਂ, ਹਾਂ ਨਹੀਂ, ਉਹ ਆਇਆ ਸੀ ਨਾ ਇੱਕ ਥੋੜ੍ਹਾ ਜਿਹਾ ਮੈਂ ਪੜ੍ਹਨ 'ਚ ਹੁਸ਼ਿਆਰ ਸੀਗਾ, ਤੇ ਹਿੰਦੀ, ਪੰਜਾਬੀ, ਅੰਗਰੇਜ਼ੀ ਇਹ ਪੜ੍ਹਾਈ ਪਹਿਲੇ ਨੰਬਰ 'ਤੇ ਮਾਤਰੀ ਭਾਸ਼ਾ, ਦੂਜੇ ਨੰਬਰ 'ਤੇ ਹਿੰਦੀ, ਤੀਜੇ ਨੰਬਰ 'ਤੇ ਅੰਗਰੇਜ਼ੀ, ਛੇਵੇਂ ਤੋਂ ਹੀ ਲੱਗਦੀ ਸੀ।
ਅੱਛਾ ਜੀ। ਹੂੰ।
ਮਾਸਟਰ ਸੀਗੇ ਉਹ ਬੜੇ ਧਿਆਨ ਨਾਲ ਪੜ੍ਹਾਉਂਦੇ ਸੀ, ਸ਼ਾਸਤਰੀ, ਗਿਆਨੀ ਤੇ ਅੰਗਰੇਜ਼ੀ ਵਾਲੇ ਮਾਸਟਰ ਨਾ ਸਾਰੇ ਚੰਗਾ ਛੱਤਰ ਫੇਰਦੇ ਸੀ। ਮਾਸਟਰ ਨੇ ਜਿਹੜੇ ਬੱਚੇ ਦੇ ਛਿੱਤਰ ਫੇਰਤਾ ਉਹ ਬੰਦੇ ਦਾ ਪੁੱਤ ਬਣ ਜਾਂਦਾ।
ਅੱਛਾ ਜੀ।
ਘਰਦਿਆਂ ਦੇ ਕੋਲ ਹੀ ਅਪੀਲ ਚੱਲਦੀ ਨਹੀਂ ਸੀ, ਜੇ ਘਰਦਿਆਂ ਦੇ ਕੋਲੇ ਸ਼ਿਕਾਇਤ ਹੁੰਦੀ ਤੇ ਦਾਦੇ ਨੇ ਛਿੱਤਰ ਲਾਹ ਲੈਣਾ ਵੀ ਲਓ ਜੀ ਮਾਸਟਰ ਜੀ ਤੁਹਾਡੀ ਸਾਡੇ ਕੋਲੇ ਸ਼ਿਕਾਇਤ ਲਾਇਆ ਕਿ ਮੈਨੂੰ ਮਾਸਟਰ ਨੇ ਕੁੱਟਿਆ, ਇਹ ਤੁਹਾਡੀ ਸ਼ਿਕਾਇਤ ਸਾਡੇ ਕੋਲੇ ਲਾ ਕਿਵੇਂ ਦਿੱਤੀ?
ਹਾਂ, ਘਰ ਜਾ ਕੇ ਹੋਰ ਕਿੱਦਾਂ? ਹਾਂਜੀ ਹਾਂਜੀ।
ਉਸੇ ਵਕਤ ਮਾਸਟਰ ਦੇ ਸਾਹਮਣੇ ਮੁੰਡੇ ਦਾ ਦਾਦਾ ਨੂੰ ਕੁੱਟਣਾ ਚਾਹੀਦਾ, ਮੁੰਡੇ ਨੂੰ, ਪੋਤੇ ਨੂੰ, ਤੇ ਮਾਸਟਰ ਨੇ ਛੁਡਾਉਣਾ ਜੀ ਨਾ ਨਾ ਮਾਰੋ ਉਹਦਾ, ਆਹ ਲਓ ਜੀ ਤੁਹਾਡੇ ਹਵਾਲੇ ਆ, ਭਾਵੇਂ ਵੱਢ ਦਿਓ, ਅਸੀਂ ਨਹੀਂ ਇਹਦੇ ਕੋਲੇ ਆਉਣਾ, ਇਹ ਤੁਹਾਡਾ ਪੁੱਤ ਆ। ਹੁਣ ਉਹਨਾਂ ਸ਼ਾਮ ਤੱਕ ਦੋ ਵਾਰੀ ਕੁੱਟ ਦੇਣਾ।
ਹੁਣ ਤਾਂ ਮੁੰਡੇ ਮਾਸਟਰ ਕੁੱਟਣ ਨੂੰ ਫਿਰੀ ਜਾਂਦੇ ਆ।
ਹਾਂ, ਇਹ ਹੁੰਦੇ ਸਾਨੂੰ ਪਤਾ ਸੀ ਵੀ ਮਾਸਟਰ ਲੰਘ ਗਿਆ ਨਾ, ਅਸੀਂ ਆਸੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਦੋਂ ਪ੍ਰੋਫੈਸਰ ਲੰਘਦਾ ਸੀ ਅਸੀਂ ਐਂ ਕੰਧ ਨਾਲ ਲੱਗ ਜਾਂਦੇ।
ਹਾਂ। ਅੱਛਾ ਜੀ, ਇੰਨਾ ਖੌਫ।
ਹਾਂ, ਤੇ ਜੇ ਸਾਨੂੰ ਖੁਰਪੇ ਨਾਲ ਵੀ ਕੋਈ ਪੱਟਦਾ ਨਾ, ਅਸੀਂ ਹਲਦੇ ਨਹੀਂ ਸੀ ਵੀ ਅਸੀਂ ਤਾਂ ਕੰਧ ਦਾ ਹਿੱਸਾ ਹਾਂ।
ਹਾਂ, ਕਿਆ ਬਾਤ ਹੈ ਜੀ, ਕਿਆ ਬਾਤ।
ਅਸਲੀ ਇਹ ਪੁੱਛੋ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਹਾਂਜੀ, ਹੁਣ ਤਾਂ ਇੱਕ ਜਦੋਂ ਗਲ ਪੈਂਦੇ ਨੇ ਇਹ, ਮਤਲਬ ਹੀ ਨਹੀਂ ਜੇ ਕੋਈ ਖੰਘ ਜਾਂਦਾ ਮੁੰਡਾ।
ਹੂੰ।
ਦੇਖੋ ਬਾਪੂ ਜੀ, ਇੱਕ ਗੱਲ ਹੋਰ, ਦੇਸ਼ ਆਜ਼ਾਦ ਹੋਇਆ 1947, ਕਹਿਣ ਨੂੰ ਕਹਿ ਲਓ
ਹਾਂ ਹਾਂ ਹਾਂ, ਮਿਲਿਆ ਜੇ, ਹਾਂ ਹਾਂ, ਕਹਿਣ ਨੂੰ ਅਖੌਤੀ ਯਾਦ ਹਾਂ
ਕਹਿਣ ਨੂੰ।
ਕਾਂਗਰਸ ਦੀ ਸਰਕਾਰ ਬਣੀ ਤੇ ਇਸ ਵੇਲੇ ਬੀਜੇਪੀ ਦੀ ਸਰਕਾਰ ਆ, ਪਰ ਭਾਵੇਂ ਕਾਂਗਰਸ ਦੀ ਭਾਵੇਂ ਬੀਜੇਪੀ ਦੀ, ਉਹਨਾਂ ਦੀ
ਬਣੀ, ਹਾਂ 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 ਹਾਂ,
ਹੂੰ।
ਸੋਚ ਪੰਜਾਬ ਪ੍ਰਤੀ ਉਹੀ ਆ, ਇੱਕੋ ਜਿਹੀ ਆ।
ਬਿਲਕੁਲ ਹੈਗੀ।
ਫਿਰ ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਉਹ ਦੋਹੇ ਇੱਕੋ ਆ?
ਦੇਖੋ ਮੈਂ ਤਾਂ ਕਾਰਨ ਇਹ ਹੈ, ਮੁਗਲ ਹੋਏ ਇਹ ਹੋਏ, ਤੁਹਾਨੂੰ ਪਤਾ ਨਾ ਅੰਗਰੇਜ਼ ਨੂੰ ਨਿਸ਼ਾਨਦੇਹੀ ਕੀਤੀ ਸੀ ਵੀ ਬੰਗਾਲ ਤੇ ਪੰਜਾਬ ਹੈ, ਜਦੋਂ ਕਦੇ ਵੀ ਆਉਂਦਾ ਕਲੇਸ਼ ਸਟੇਟ ਲਈ ਇੱਥੋਂ ਪੈਦਾ,
ਇਹ ਮੁਗਲਾਂ ਦੀ ਵੀ ਆਈ ਸੀ। ਹਾਂਜੀ ਹਾਂਜੀ। ਹੂੰ, ਬਿਲਕੁਲ ਜੀ।
ਇਹ ਨਿਸ਼ਾਨਦੇਹੀ ਸੀ ਸਟੇਟ ਵਾਸਤੇ ਇੱਥੋਂ ਪੈਦਾ ਹੁੰਦਾ। ਫਿਰ ਇਹਨਾਂ ਨੇ ਫਿਰਕਾ ਪ੍ਰਸਤੀ ਪੈਦਾ ਕੀਤੀ, ਹਿੰਦੂ ਸਿੱਖ ਤੇ ਮੁਸਲਮਾਨ ਵੱਖਰੇ ਵੱਖਰੇ ਕੀਤੇ। ਪਹਿਲਾਂ ਸਾਰੇ ਇੱਕੋ ਜਿਹੇ ਸੀ।
ਹਾਂਜੀ
ਪਹਿਲਾਂ ਤਾਂ ਮੈਂ ਬਿਲਿਆ 75 ਸਾਲ ਦਾ, ਮੈਂ 90 90 98 98 ਸਾਲ ਦੀਆਂ ਜਨਾਨੀ ਨੇ ਪੁੱਛਿਆ ਵੀ ਉਦੋਂ ਆਪਾਂ ਹਿੰਦੂ ਸਿੱਖ ਤੇ ਮੁਸਲਮਾਨ ਕਿਹੋ ਜਿਹੇ ਸੀ? ਉਹ ਆਂਹਦੀਆਂ ਪੁੱਤ ਨਾ ਸਾਰਿਆਂ ਦੇ ਚਾਦਰੇ ਬੰਨੇ ਹੁੰਦੇ ਸੀ, ਲੰਮੀਆਂ ਦਾੜੀਆਂ ਹੁੰਦੇ ਸੀ, ਵੱਡੀਆਂ ਪੱਗਾਂ ਹੁੰਦੀਆਂ ਸੀ, ਤੇ ਜਦੋਂ ਕੋਈ ਬਾਬਾ ਆਉਂਦਾ ਸੀ ਲੋਕੀ ਕੰਧਾਂ ਨਾਲ ਲੱਗ ਜਾਂਦੇ ਸੀ, ਪਤਾ ਹੀ ਨਹੀਂ ਸੀ ਵੀ ਹਿੰਦੂ ਕੌਣ ਹੈ ਸਿੱਖ ਕੌਣ ਹੈ, ਸਾਰੇ ਬਾਬੇ ਸੀ ਉਸ।
ਹਾਂਜੀ। ਆ ਜਾਓ ਆ ਜਾਓ, ਲਿਓ। ਹਾਂਜੀ।
ਇੰਨੀ ਚੇਤਨਾ, ਇੰਨੀ ਸਮਝ ਤੇ ਇੰਨਾ ਸਤਿਕਾਰ ਸੀ, ਅੰਦਾਜ਼ਾ ਲਾਓ।
ਲਓ, ਹੋਰ ਦੱਸੋ।
ਅੱਜ ਦਾ ਸਮਾਂ ਤਾਂ ਉਹੀ ਆ ਕਿ
ਅੱਜ ਆਹ ਹਿੰਦੂ ਹੈ, ਸਿੱਖ ਹੈ, ਮੁਸਲਮਾਨ ਹੈ,
ਹਾਂਜੀ,
ਵਿਕਾਸ ਦਾ ਕੋਈ ਨਹੀਂ, ਰੋਜ਼ਗਾਰ ਦਾ ਕੁਝ ਨਹੀਂ, ਪਰ ਧਰਮ ਮਾਇਨੇ ਰੱਖਦਾ ਹੈ, ਧਰਮ ਦਾ ਮੁੱਦਾ
ਹਾਂਜੀ, ਕੋਈ ਰੁਜ਼ਗਾਰ ਕੋਈ ਨਹੀਂ, ਧਰਮ ਹੈ ਨਹੀਂ, ਧਰਮ ਵੀ ਫਿਰਕਾ ਪ੍ਰਸਤੀ,
ਫਿਰਕਾ ਪ੍ਰਸਤੀ।
ਫਿਰ ਕਰ
ਪ੍ਰਸਤੀ, ਬਿਊਰੋਕ੍ਰੇਸੀ ਕਰਪਟ। ਮੈਂ ਚਾਰ ਕਹਿ ਰਿਹਾ ਨਾ, ਅਧਿਕਾਰੀ, ਵਪਾਰੀ, ਪੁਜਾਰੀ ਤੇ ਦਰਬਾਰੀ, ਇਹ ਚਾਰ ਵਰਗ ਹੈ ਜਿਹੜੇ ਹਿੰਦੁਸਤਾਨ ਦੇ ਮਹਾ ਅਤਿਆਚਾਰੀ ਵਰਗ ਨੇ।
ਹਾਂਜੀ,
ਇਹਨਾਂ ਨੇ ਤੁਹਾਨੂੰ ਕਦੇ ਖੜੇ ਨਹੀਂ ਹੋਣ ਦੇਣਾ, ਬਸ ਖਤਮ ਕਰਤਾ।
ਫਿਰ ਸੈਕੂਲਰਿਜ਼ਮ ਕਿੱਥੇ ਰਹਿ ਗਿਆ? ਨਾਂ ਦਾ ਹੀ ਰਹਿ ਗਿਆ ਬਸ।
ਨਾਂ ਦਾ ਜਿਹੜਾ ਨਾ ਨਾਂ ਦਾ।
ਕਿਆ ਬਾਤ।
ਹਾਂ, ਇਹ ਉਦੋਂ ਆਊ ਜਿਵੇਂ ਤੁਸੀਂ ਹੁਣ ਉੱਠੇ ਹੋ, ਅੱਜ ਜਿਵੇਂ ਪੰਜਾਬ ਦੇ ਮੁੰਡੇ ਉੱਠੇ ਆ। ਜਦੋਂ ਤੁਹਾਡੀ ਚੇਤਨਾ ਵੱਡੀ ਹੋ ਗਈ ਨਾ, ਉਦੋਂ ਅਧਿਕਾਰੀ ਖੂੰਜੇ ਲੱਗ ਜੂ, ਲੁਟੇਰਾ ਵਪਾਰੀ ਖੂੰਜੇ ਲੱਗ ਜੂ, ਦਰਬਾਰੀ ਖੂੰਜੇ ਲੱਗ ਜੂ।
ਬਿਲਕੁਲ ਜੀ, ਬਿਲਕੁਲ।
ਨਹੀਂ ਜੀ, ਦੇਖੋ ਬਾਪੂ ਜੀ, ਮੈਂ ਪਹਿਲਾਂ ਵੀ ਇਹ ਕਿਹਾ ਤਾਂ।
ਹਾਂ।